ਸਤਿਗੁਰੂ ਰਾਮਦਾਸ ਮਹਾਰਾਜ ਸੂਹੀ ਰਾਗ ਦੇ ਅੰਦਰ ਆਪਣੀ ਜ਼ੁਬਾਨੇ ਪਾਕ ਤੋਂ ਧੁਰ ਦਰਗਾਹੀ ਬਚਨਾਂ ਨੂੰ ਉਚਾਰਨ ਕਰਕੇ ਕਿਰਪਾ ਦੇ ਘਰ ਅੰਦਰ ਆਉਂਦੇ ਨੇ। ਇਹਨਾਂ ਬਚਨਾਂ ਨੂੰ, ਇਹਨਾਂ ਸ਼ਬਦਾਂ ਨੂੰ, ਇਹਨਾਂ ਬੋਲਾਂ ਨੂੰ ਪੰਜਵੇਂ ਸੁਰਤਾਲ ਦੇ ਅੰਦਰ ਗਾਇਨ ਕਰਨਾ ਆ, ਪੰਜਵੇਂ ਸੁਰਤਾਲ ਦੇ ਅੰਦਰ ਮਿਲਾ ਕੇ ਗਾਉਣਾ। ਸਤਿਗੁਰੂ ਰਾਮਦਾਸ ਮਹਾਰਾਜ ਨਾਲ ਸਾਨੂੰ ਇਹ ਦਿਸ਼ਾ ਦਰਸਾਉਂਦੇ ਨੇ, ਸਮਝਾਉਂਦੇ ਨੇ, ਤੈਨੂੰ ਪੱਲੂ ਕਿਸ ਦਾ ਪਕੜਾਇਆ ਜਾ ਰਿਹਾ ਹੈ, ਤੈਨੂੰ ਕਿਹਦੇ ਨਾਲ ਜੋੜਿਆ ਜਾ ਰਿਹਾ ਹੈ, ਪਹਿਲਾਂ ਤੈਨੂੰ ਇਹ ਪਤਾ ਲੱਗ ਜਾਵੇ। ਤੈਨੂੰ ਕਿਹੜੀ ਦਿਸ਼ਾ ਵੱਲ ਨੂੰ ਤੋਰਿਆ ਜਾ ਰਿਹਾ ਹੈ, ਤੈਨੂੰ ਕੀ ਦਿਖਾਇਆ ਜਾ ਰਿਹਾ ਹੈ, ਤੈਨੂੰ ਕੀ ਸਮਝਾਇਆ ਜਾ ਰਿਹਾ ਹੈ, ਤੇ ਤੂੰ ਸਮਝਣਾ ਕੀ ਹੈ, ਲੜ ਕਿਸ ਦਾ ਪਕੜਨਾ ਹੈ, ਤੇਰੇ ਜੀਵਨ 'ਚ ਚਾਨਣਾ ਕਿੱਥੋਂ ਹੋਣਾ ਹੈ, ਤੇਰੇ ਅੰਦਰ ਵਾਲੀ ਜੋਤ ਨੇ ਕਿਵੇਂ ਜਗਮਗਾਉਣਾ ਹੈ। ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਵਸਤੂ ਨਿਰਦੇਸ਼ਕ ਮੰਗਲ ਕਰਦੇ ਆ। ਇੱਕ ਓੰਕਾਰ, ਤੈਨੂੰ ਉਸ ਦੇ ਲੜ ਜਾ ਲਾਇਆ ਜਾ ਰਿਹਾ ਜਿਹੜਾ ਇੱਕ ਏ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਤੈਨੂੰ ਉਸ ਦੇ ਲੜ ਲਾਇਆ ਜਾ ਰਿਹਾ ਹੈ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਆ ਸਮਾਏ। ਉਹਨੂੰ ਸਿਮਰ, ਹਰ ਏਕ ਸਿਮਰ ਏਕ ਸਿਮਰ ਪਿਆਰੇ, ਉਹਨੂੰ ਯਾਦ ਕਰ। ਉਹਦੇ ਲੜ ਤੈਨੂੰ ਲਾਇਆ ਜਾ ਰਿਹਾ, ਉਹਦੇ ਮਾਰਗ ਤੇ ਤੈਨੂੰ ਚਲਾਇਆ ਜਾ ਰਿਹਾ ਹੈ। ਤੇ ਜਿਹੜਾ ਇੱਕ ਪਰਮਾਤਮਾ ਹੈ ਉਹ ਓੰਕਾਰ, ਉਹ ਸਭਨਾਂ ਦਾ ਪ੍ਰਕਾਸ਼ਕ ਹੈ, ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਹੈ, ਸਾਰਿਆਂ ਦਾ ਜਨਮਦਾਤਾ, ਸਾਰਿਆਂ ਦਾ ਰੋਜੀ ਦੇਹੰਦ ਹੈ, ਸਾਰਿਆਂ ਤੇ ਕਿਰਪਾ ਕਰਦਾ, ਜੀਵਨ ਦਾਨ ਜੋਤੀ ਬਖਸ਼ਦਾ ਹੈ। ਤੇ ਉਹ ਐਸਾ ਪਰਮਾਤਮਾ ਅਦੁੱਤੀ ਹੈ, ਉਹਦੇ ਵਰਗਾ ਕੋਈ ਨਹੀਂ, ਸਭਨਾਂ ਦੀ ਉਤਪਤੀ ਕਰਦਾ। ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿੱਤ। ਜਿਹੜਾ ਚਿੱਤ ਪ੍ਰਭੂ ਨਾਲ ਲੋੜਦਾ ਲਾਉਣਾ, ਉਹਦੇ ਤੇ ਵੀ ਪ੍ਰਭੂ ਕਿਰਪਾ ਕਰਦਾ ਆ। ਉਹ ਪਰਮਾਤਮਾ ਇੱਕ ਹੈ। ਕਿ ਦੁਨੀਆ ਜਿਵੇਂ ਚਲਾਈਮਾਨ ਏ, ਦੁਨੀਆ ਜਿਸ ਤਰ੍ਹਾਂ ਇੱਕ ਪਾਸਿਓਂ ਜਨਮ ਲੈ ਕੇ ਆਉਂਦੀ ਏ, ਦੂਜੇ ਪਾਸੇ ਟੁਰੀ ਜਾ ਰਹੀ ਏ, ਕਿ ਪਰਮਾਤਮਾ ਵੀ ਇਸ ਤਰ੍ਹਾਂ ਇੱਕ ਪਾਸਿਓਂ ਆਉਂਦਾ ਹੈ, ਇੱਕ ਪਾਸੇ ਤੁਰਿਆ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਸੱਤ ਸੱਤ ਦੇ ਅਰਥ ਹੁੰਦੇ ਆ ਸੱਚ ਸਰੂਪ ਅਕਾਲ ਪੁਰਖ ਵਾਹਿਗੁਰੂ, ਉਹਦਾ ਨਾਸ਼ ਕਦੇ ਨਹੀਂ ਹੁੰਦਾ। ਅਸੱਤ ਦਾ ਨਾਸ਼ ਹੁੰਦਾ ਹੈ, ਝੂਠ ਦਾ ਨਾਸ਼ ਹੁੰਦਾ ਹੈ। ਜਿਹੜੇ ਪ੍ਰਭੂ ਨਾਲ ਤੈਨੂੰ ਜੋੜਿਆ ਜਾ ਰਿਹਾ ਹੈ ਨਾ, ਉਹ ਕਦੇ ਵੀ ਨਾਸ਼ ਨਹੀਂ ਉਹਦਾ ਹੁੰਦਾ। ਉਹ ਅਬਿਨਾਸੀ ਜੀਅਨ ਕੋ ਦਾਤਾ। ਸਿਮਰਤ ਸਭ ਮਲ ਖੋਈ, ਉਹਦਾ ਸਿਮਰਨ ਕੀਤਿਆਂ ਮੈਲ ਉਤਰਦੀ ਅੰਦਰ ਦੀ, ਅੰਤਸ਼ਕਰਨ ਦੀ, ਜੀਵਨ ਦੀ। ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਉਹ ਸੱਤ ਕੌਣ? ਸਤ ਪੁਰਖ ਜਿਨ ਜਾਣਿਆ, ਐਸੇ ਸਤ ਸਰਬ ਵਿਆਪਕ ਨੂੰ ਜਿਹਨੇ ਜਾਣਿਆ। ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਔਰ ਮਹਾਰਾਜ ਕਹਿੰਦੇ ਉਹਦਾ ਨਾਉ ਸਤਿਗੁਰੂ ਹੈ, ਜਿਹਨੇ ਸਤਿ ਪੁਰਖ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲਿਆ, ਸੱਚ ਸਰੂਪ ਨੂੰ। ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਮਹਾਰਾਜ ਕਹਿੰਦੇ ਨੇ ਉਹਨੂੰ ਜਪ ਆਰਾਧ, ਉਹ ਸੱਤ, ਉਹਦਾ ਨਾਸ਼ ਕਦੇ ਨਹੀਂ ਹੁੰਦਾ, ਉਹ ਸੱਚ ਹੈ। ਤੇਰੀ ਜ਼ਿੰਦਗੀ ਦੇ ਵਿੱਚ ਸੱਤ ਆਵੇ, ਸੱਚ ਆਵੇ, ਤੇ ਤੇਰਾ ਚੇਤਾ ਜਿਹੜਾ ਹੈ ਉਹ ਸੱਤ ਵਿੱਚ ਹੋਵੇ, ਚਿੰਤਨ ਸੱਤ ਦਾ ਹੋਵੇ, ਨਾ ਸੱਤ ਨਾਸ਼ ਹੁੰਦਾ ਹੈ, ਨਾ ਤੈਨੂੰ ਚੇਤਾ ਨਾਮ ਦਾ ਵਾਹਿਗੁਰੂ ਦਾ ਭੁੱਲੇ, ਨਾ ਕੋਈ ਸੱਤ ਵਾਹਿਗੁਰੂ ਨੂੰ ਨਸ਼ਟ ਕਰ ਸਕਦਾ ਹੈ, ਨਾ ਕੋਈ ਤੇਰੀ ਸੋਭਾ ਵਡਿਆਈ ਨੂੰ ਨਸ਼ਟ ਕਰ ਸਕੇਗਾ, ਜੇ ਤੂੰ ਸੱਤ ਨਾਲ ਜੁੜਿਆ, ਸੱਤ ਨੂੰ ਜਪਦਾ, ਆਰਾਧਦਾ। ਦੇਖੋ ਭਾਈ ਮਤੀ ਦਾਸ ਜੀ ਦਾ ਇਤਿਹਾਸ ਪੜ੍ਹ ਕੇ, ਸੱਤ ਜ਼ੁਬਾਨ ਤੇ ਨਾ ਸੱਤ ਸੱਚ ਸਰੂਪ ਬਾਣੀ ਪੜ੍ਹਦਾ ਸੀ ਤੇ ਤਨ ਤਾਂ ਚੀਰਿਆ ਜਾ ਰਿਹਾ ਸੀ, ਬਾਣੀ ਜਿਹੜੀ ਏ ਉਹ ਜਿਉਂ ਕੀ ਤਿਉਂ ਚੱਲ ਰਹੀ ਸੀ, ਜਿਉਂ ਕੀ ਤਿਉਂ। ਜ਼ਬਾਨੇ ਪਾਕ ਤੋਂ ਅਰਧੋ ਅਰਧ ਸੋ ਕਰ ਪ੍ਰਿਥਵੀ ਦੇ ਉੱਤਰ ਸੁੱਟਤਾ, ਦੋ ਫਾੜੇ ਕਰ ਦਿੱਤੇ ਅੱਧੋ ਅੱਧ ਕਰਕੇ, ਪਰ ਉਹਦਾ ਨਾਮ ਨਹੀਂ ਮਿਟਾ ਸਕੇ। ਉਹਦੀ ਸੋਭਾ ਉਪਮਾ ਅੱਜ ਵੀ ਬੜੇ ਅਦਬ ਤੇ ਸਤਿਕਾਰ ਨਾਲ ਉਹਦਾ ਨਾਮ ਲਿਆ ਜਾਂਦਾ ਹੈ। ਇੱਕ ਪਾਸੇ ਆਰਾ ਚਲਾਉਣ ਵਾਲੇ, ਹੁਕਮ ਦੇਣ ਵਾਲੇ ਹੁਕਮਰਾਨ ਨੇ, ਉਹ ਮਿਟ ਗਏ ਨੇ। ਉਹਨਾਂ ਨੂੰ ਸਰੀਰ ਛੱਡਣ ਤੋਂ ਬਾਅਦ ਵੀ ਅੱਜ ਵੀ ਲਾਹਨਤਾਂ ਪੈਂਦੀਆਂ ਨੇ। ਭਾਈ ਮਤੀ ਦਾਸ ਸਾਹਿਬ, ਭਾਈ ਸਤੀ ਦਾਸ ਸਾਹਿਬ, ਭਾਈ ਦਿਆਲਾ ਜੀ, ਉਹਨਾਂ ਨੂੰ ਨਮਸਕਾਰਾਂ ਹੁੰਦੀਆਂ ਨੇ, ਕਿਉਂਕਿ ਸੱਤ ਨਾਲ ਜੁੜ ਗਏ, ਸੱਚ ਨਾਲ ਜੁੜ ਗਏ ਨੇ।
ਮਹਾਰਾਜ ਮਿਹਰ ਕਰਦੇ ਨੇ, ਜਿਹਦਾ ਤੈਨੂੰ ਲੜ ਪਕੜਾਇਆ ਜਾ ਰਿਹਾ ਉਹ ਸੱਤ, ਉਹ ਸੱਚ ਸਰੂਪ ਹੈ। ਐਸਾ ਸੱਤ ਹਿਰਦੇ ਦੇ ਅੰਦਰ ਵਸਾ, ਤੇਰੇ ਹਿਰਦੇ 'ਚ ਵਸੇ ਤੇ ਗੁਰ ਚੇਤਨ ਸਰੂਪ ਉਹਦਾ ਚਿੰਤਨ ਕਰ। ਉਸ ਨੂੰ ਮਹਾਰਾਜ ਕਹਿੰਦੇ ਗੁਰੂ ਗੁਰੂ ਜਪ ਮੀਤ ਹਮਾਰੇ। ਉਸੇ ਨੂੰ ਮਹਾਰਾਜ ਕਹਿੰਦੇ ਆ ਗੁਰ ਨੂੰ ਗੁਰੂ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ, ਗੁਰੂ ਗੁਰੂ ਜਪ ਮੀਤ ਹਮਾਰੇ। ਉਹ ਗੁਰ, ਉਹਦੇ ਤੋਂ ਬਗੈਰ ਕੋਈ ਨਹੀਂ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਉਹ ਸੇਵਾ ਵਿੱਚ ਲੱਗਾ ਉਹ ਗੁਰ ਚੇਤਨ ਸਰੂਪ ਹੈ, ਜਿਹੜਾ ਅਗਿਆਨ ਨੂੰ ਕੱਟ ਕੇ ਹਿਰਦੇ ਦੇ ਅੰਦਰ ਗਿਆਨ ਪ੍ਰਦਾਨ ਕਰਦਾ ਉਹ ਗੁਰ। ਮਹਾਰਾਜ ਕਹਿੰਦੇ ਐਸੇ ਗੁਰੂ ਦੇ ਨਾਲ ਤੈਨੂੰ ਜੋੜਿਆ ਜਾ ਰਿਹਾ ਹੈ ਜਿਹਦਾ ਨਾਸ ਕੋਈ ਨਹੀਂ ਕਰ ਸਕਦਾ, ਜਿਹੜਾ ਸਾਰਿਆਂ ਨੂੰ ਪੈਦਾ ਕਰਨ ਵਾਲਾ। ਪ੍ਰਸਾਦ ਜਦੋਂ ਤੂੰ ਜੁੜ ਗਿਆ ਤੇ ਮਹਾਰਾਜ ਸਾਹਿਬ ਕਹਿੰਦੇ ਫਿਰ ਜੀਵਨ 'ਚ ਆਨੰਦ ਹੋ ਜਾਵੇਗਾ, ਖੇੜਾ ਆਵੇਗਾ। ਆਨੰਦ ਦਾ ਕੋਈ ਵਿਰੋਧੀ ਸ਼ਬਦ ਨਹੀਂ ਹੈ। ਜੇ ਸੁੱਖ ਹੈ, ਸੁੱਖ ਸੰਸਾਰ ਵਿੱਚੋਂ ਮਿਲਦਾ, ਦੁੱਖ ਵੀ ਹੈ। ਸੁੱਖ ਸੰਸਾਰ ਵਿੱਚੋਂ ਤਨ ਕਰਕੇ ਹੋਵੇਗਾ, ਆਨੰਦ ਬਾਣੀ ਨਾਲ, ਸਿਮਰਨ ਨਾਲ, ਸੇਵਾ ਨਾਲ, ਗੁਰੂ ਕਿਰਪਾ ਨਾਲ ਮਿਲਦਾ ਹੈ, ਮਨ ਨੂੰ ਮਿਲਦਾ ਹੈ, ਅੰਦਰ ਆਨੰਦ ਹੁੰਦਾ ਹੈ ਤੇ ਫਿਰ ਦੁੱਖ ਕੋਈ ਨਹੀਂ, ਸਭ ਸੁੱਖ ਹੀ ਹੈ ਰੇ। ਆਨੰਦ ਅੰਦਰ ਪ੍ਰਗਟ ਹੁੰਦਾ ਹੈ, ਸੁੱਖ ਬਾਹਰੋਂ ਮਿਲੇਗਾ, ਬਾਹਰੋਂ ਦੁੱਖ ਵੀ ਮਿਲੇਗਾ। ਔਰ ਸੂਰਜ ਉਹਦੇ ਚਾਨਣਾ ਬਾਹਰੋਂ ਹੋਵੇਗਾ, ਬਾਹਰੋਂ ਹਨੇਰਾ ਵੀ ਮਿਲੇਗਾ, ਬਾਹਰੋਂ ਸੱਜਣ ਮਿਲੇਗਾ, ਬਾਹਰੋਂ ਦੁਸ਼ਮਣ ਵੀ ਮਿਲੇਗਾ, ਬਾਹਰੋਂ ਉਪਮਾ ਮਿਲੇਗੀ ਤੇ ਬਾਹਰੋਂ ਵਿਰੋਧ ਵੀ ਮਿਲੇਗਾ। ਮਹਾਰਾਜ ਕਹਿੰਦੇ ਅੰਦਰ ਆਨੰਦ ਬਣਿਆ ਹੋਵੇਗਾ ਤੇ ਫਿਰ ਆਨੰਦ ਜਦੋਂ ਹੁੰਦਾ, ਇਹ ਉਦੋਂ ਹੁੰਦਾ ਜਦੋਂ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਤੀਸਰੇ ਗੁਰਦੇਵ ਸਤਿਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਾ, ਆਨੰਦ ਭਇਆ ਮੇਰੀ ਮਾਏ। ਕਦੋਂ ਕਦੋਂ ਆਨੰਦ ਭਇਆ ਪ੍ਰਗਟ ਹੋਇਆ? ਸਤਿਗੁਰੂ ਮੈਂ ਪਾਇਆ, ਜਦੋਂ ਉਹਦੀ ਪ੍ਰਾਪਤੀ ਹੋ ਗਈ।
ਗੁਰੂ ਦੀ ਪ੍ਰਾਪਤੀ ਕਦੋਂ ਹੁੰਦੀ ਹੈ? ਮਹਾਰਾਜ ਕਹਿੰਦੇ ਸਤਿਗੁਰ ਪ੍ਰਸਾਦ, ਉਹਦੀ ਕਿਰਪਾ ਨਾਲ। ਉਹ ਜਿਹਨੂੰ ਕਿਰਪਾ ਕਰਦਾ ਨਾ ਜਿਸ ਤੇ, ਉਹਨੂੰ ਆਪਣੇ ਜੈਸਾ ਬਣਾ ਲੈਂਦਾ, ਆਪਣੇ ਵਿੱਚ ਮਿਲਾ ਲੈਂਦਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਉਹ ਇੱਕ ਪਰਮਾਤਮਾ ਦੀ ਕਿਰਪਾ ਮੰਗ, ਉਹ ਕਿਰਪਾ ਕਰੇ ਤੇਰੇ ਦੁੱਖ ਚਲੇ ਜਾਣਗੇ। ਉਹਦੇ ਕੋਲ ਆ ਕੇ ਜਦੋਂ ਉਹਦੇ ਨਾਲ ਜੁੜ ਗਿਆ, ਉਹਨੇ ਕਿਰਪਾ ਕਰਕੇ ਰਹਿਮਤ ਭਰੀ ਨਜ਼ਰ ਕੀਤੀ ਤੇ ਫਿਰ ਦੁੱਖ ਦੂਰ ਹੋ ਜਾਣਗੇ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬੇਦਾਰਿਓ। ਆਪਣੇ ਦਾਸਾਂ ਦੇ, ਸੇਵਕਾਂ ਦੇ ਦੁੱਖ ਦੂਰ ਕਰ ਦਿੱਤੇ। ਖੈਰ ਸੰਖੇਪ ਕਰਾਂ, ਮਹਾਰਾਜ ਕਿਰਪਾ ਕਰਦੇ, ਐਸੀ ਕਿਰਪਾ ਸਤਿਗੁਰੂ ਕਰਦੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਗੁਰੂ ਕੀ ਸੰਗਤ ਬੈਠੀ ਤੇ ਸਿੱਖਾਂ ਨੇ ਕਿਹਾ, ਮਹਾਰਾਜ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਾਉਣਾ ਹੈ ਤੇ ਸੱਚੀ ਸਰਕਾਰ ਜੀ ਆਪ ਜੀ ਨੇ ਕਿਹੜੇ ਤਰੀਕੇ ਨਾਲ ਕਿਸ ਤਰ੍ਹਾਂ ਪ੍ਰਾਪਤੀ ਕੀਤੀ ਤੇ ਅਸੀਂ ਕਿਵੇਂ ਕਰੀਏ, ਸਾਨੂੰ ਢੰਗ ਦੱਸੋ। ਜਿਹੋ ਜੀ ਕਿਸੇ ਮਨੁੱਖ ਨੇ ਆਪ ਉੱਨਤੀ ਕੀਤੀ ਹੋਵੇ ਨਾ, ਉਹਦਾ ਆਪਣਾ ਮੋਟੇ ਜਿਹੇ ਰੂਪ 'ਚ ਕਹਿ ਲਓ ਤਜਰਬਾ ਜ਼ਿੰਦਗੀ ਦਾ, ਉਹ ਦੂਜਿਆਂ ਨੂੰ ਦੱਸਦਾ ਹੈ। ਫਿਰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਸਤਿਗੁਰੂ ਕਿਵੇਂ ਪਾਉਣਾ ਹੈ, ਸਤਿਗੁਰੂ ਨੂੰ ਕਿਸ ਤਰ੍ਹਾਂ ਪਾਇਆ, ਨਿਰਗੁਣ ਨਾਲ ਕਿਸ ਨੇ ਮਿਲਾਇਆ। ਤੇ ਸਾਹਿਬ ਕਹਿੰਦੇ, ਗੁਰ ਸੰਤ ਜਨਾ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਮਹਾਰਾਜ ਸੱਚੀ ਸਰਕਾਰ ਕਹਿੰਦੇ ਨੇ, ਹੇ ਪਿਆਰੇ ਗੁਰਸਿੱਖੋ, ਗੁਰ ਸੰਤ ਜਨੋ, ਇਹਦਾ ਅਰਥ ਹੈ ਪਿਆਰੇ ਗੁਰਸਿੱਖੋ, ਪਿਆਰੀ ਰੱਬ ਨਾਲ ਪਿਆਰ ਕਰਨ ਵਾਲਿਓ, ਸਤ ਚਿਤ ਆਨੰਦ ਸਰੂਪ ਬਿਰਤੀ ਦੀ ਇਕਾਗਰਤਾ ਜਿਨ੍ਹਾਂ ਦੀ ਬਣ ਗਈ, ਜਿਹੜੇ ਸੱਤ ਨਾਲ ਜੁੜ ਗਏ, ਸੰਸਾਰ ਵੱਲੋਂ ਬਿਰਤੀਆਂ ਦਾ, ਫੁਰਨਿਆਂ ਦਾ, ਵਿਚਾਰਾਂ ਦਾ ਅੰਤ ਕਰਕੇ ਉਸ ਸਤ ਸਰੂਪ ਨਾਲ ਜੁੜਨ ਵਾਲੇ ਗੁਰਮੁਖੋ, ਗੁਰਸਿੱਖੋ, ਔਰ ਪਿਆਰਾ ਮੈਂ ਮਿਲਿਆ, ਆਓ ਮੈਂ ਤੁਹਾਨੂੰ ਦੱਸਦਾ ਆ ਮੈਨੂੰ ਮੇਰਾ ਪਿਆਰਾ ਵਾਹਿਗੁਰੂ ਕਿਵੇਂ ਮਿਲਿਆ। ਮਹਾਰਾਜ ਇੱਥੇ ਸੰਗਤ ਰੂਪ ਗੁਰਸਿੱਖਾਂ ਨੂੰ ਆਵਾਜ਼ਾਂ ਮਾਰਦੇ ਤੇ ਸਤਿਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਤੋਂ ਸਿੱਖਿਆ ਪ੍ਰਾਪਤ ਕੀਤੀ, ਗੁਰੂ ਦੀ ਕਿਰਪਾ ਪ੍ਰਾਪਤ ਕੀਤੀ, ਜੋਤ ਮਿਲੀ ਸੋ ਜੁੜਨਾ ਕੀਤਾ ਤੇ ਗੁਰੂ ਅਮਰਦਾਸ ਸਾਹਿਬ ਵੀ ਆਵਾਜ਼ਾਂ ਮਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਕਦੇ ਆਵਾਜ਼ ਮਾਰਦੇ, ਆਵੋ ਸੰਤ ਪਿਆਰਿਓ, ਆਕਥ ਕੀ ਕਰਹਿ ਕਹਾਣੀ। ਉੱਥੇ ਵੀ ਸੰਤ ਸ਼ਬਦ ਦੇ ਸਾਰੇ ਗੁਰਸਿੱਖਾਂ ਲਈ, ਆਓ ਤੁਸੀਂ ਰੱਬ ਦੇ ਮਾਰਗ ਦੇ ਮੁਤਲਾਸ਼ੀਓ, ਚੱਲਣ ਵਾਲਿਓ। ਇੱਥੇ ਵੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਗੁਰ ਸੰਤ ਜਨੋ, ਗੁਰੂ ਦੇ ਪਿਆਰੇ, ਗੁਰੂ ਦੇ ਸਿੱਖੋ, ਗੁਰੂ ਦਾ ਚਿੰਤਨ ਕਰਕੇ ਆਪਣੇ ਅੰਦਰ ਦੇ ਬੁਰੇ ਖਿਆਲ, ਬੁਰਿਆਈ, ਦੁਰਾਚਾਰ, ਦੁਰਵਿਚਾਰ, ਦੁਰਮਤ, ਦੁਸ਼ਟਤਾਈ, ਉਹਦਾ ਅੰਤ ਕਰਕੇ ਸੱਤ ਦੇ ਨਾਲ ਜੁੜੇ ਹੋਏ ਰੱਬ ਨਾਲ ਪਿਆਰ ਕਰਨ ਵਾਲਿਓ ਆਓ। ਔਰ ਮੈਨੂੰ ਪਿਆਰਾ ਮੇਰਾ ਵਾਹਿਗੁਰੂ ਕਿਵੇਂ ਮਿਲਿਆ? ਜਦੋਂ ਮਿਲਿਆ ਤੇ ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਮੇਰੀ ਤ੍ਰਿਸ਼ਨਾ ਜਿਹੜੀ ਸੀ ਨਾ, ਟਿਕਣ ਨਹੀਂ ਸੀ ਦਿੰਦੀ, ਮਨ ਇੱਧਰ ਉੱਧਰ ਭਟਕਦਾ ਸੀ, ਤਪਦਾ ਸੀ, ਕਿਉਂਕਿ ਤ੍ਰਿਸ਼ਨਾ ਅੱਗ ਏ ਤੇ ਉਹ ਬੁਝਦੀ ਕਦੋਂ ਆ? ਪ੍ਰਭੂ ਦੇ ਨਾਮ ਨਾਲ। ਮਹਾਰਾਜ ਬਚਨ ਕਰਦੇ, ਤ੍ਰਿਸ਼ਨਾ ਅਗਨ, ਗੁਰੂ ਅਰਜਨ ਸਾਹਿਬ ਮਹਾਰਾਜ, ਤ੍ਰਿਸ਼ਨਾ ਅਗਨ ਹੈ, ਅੱਗ ਅੰਦਰ ਮੱਚਦੀ ਪਈ ਹੈ ਤੇ ਬੁਝੇ ਕਦੋਂ? ਪ੍ਰਭ ਆਪ ਬੁਝਾਈ। ਕਹਿੰਦੇ ਜਦੋਂ ਪ੍ਰਭੂ ਨੂੰ ਜਪਿਆ ਨਾ, ਤ੍ਰਿਸ਼ਨਾ ਦੀ ਅੱਗ ਮੇਰੇ ਮਾਲਕ ਵਾਹਿਗੁਰੂ ਨੇ ਆਪ ਬੁਝਾਈ ਤੇ ਬਚੇ ਕਿਵੇਂ ਉਹਦੇ ਵਿੱਚੋਂ? ਨਾਨਕ ਉਧਰੇ ਪ੍ਰਭ ਸਰਨਾਈ, ਪ੍ਰਭੂ ਦੀ ਸ਼ਰਨ ਆ ਗਏ, ਪ੍ਰਭੂ ਨੇ ਉਹ ਤ੍ਰਿਸ਼ਨਾ ਦੀ ਅੱਗ ਵਿੱਚੋਂ ਕਿਰਪਾ ਕਰਕੇ ਸਾਡੀ ਰੱਖਿਆ ਕੀਤੀ, ਉਹਨੂੰ ਬੁਝਾ ਦਿੱਤਾ, ਸਾਨੂੰ ਬਚਾ ਲਿਆ। ਗੁਰੂ ਰਾਮਦਾਸ ਸਾਹਿਬ ਕਹਿੰਦੇ ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਜਿਹੜੀ ਸੀ ਨਾ ਉਹ ਬੁਝ ਗਈ, ਸ਼ਾਂਤ ਹੋ ਗਈ ਅੱਗ। ਔਰ ਆਸੇ ਦਾ ਅਰਥ ਹੈ ਸ਼ਾਂਤ ਹੋ ਗਈ, ਉਹ ਤ੍ਰਿਸ਼ਨਾ ਦੀ ਅਗਨੀ ਅੰਦਰੋਂ ਖਤਮ ਹੋਈ ਆ। ਮਹਾਰਾਜ ਕਹਿੰਦੇ ਤ੍ਰਿਸ਼ਨਾ ਅਗਨ ਸਭ ਬੁਝ ਗਈ, ਜਨ ਨਾਨਕ ਹਰ ਉਰ ਧਾਰ। ਜਦੋਂ ਪ੍ਰਭੂ ਨੂੰ ਹਿਰਦੇ 'ਚ ਧਾਰਿਆ, ਟਿਕਾਇਆ ਤੇ ਤ੍ਰਿਸ਼ਨਾ ਬੁਝ ਗਈ। ਮਹਾਰਾਜ ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਨਾਮ ਨੂੰ ਜਪਿਆ ਤੇ ਤ੍ਰਿਸ਼ਨਾ ਅੱਗ ਜਿਹੜੀ ਅੰਦਰੋਂ ਸਮਾਪਤ ਹੋ ਗਈ। ਮਹਾਰਾਜ ਇਹ ਵੀ ਬਚਨ ਕਰਦੇ ਨੇ ਚੌਥੇ ਗੁਰਦੇਵ, ਕਹਿੰਦੇ ਤ੍ਰਿਸ਼ਨਾ ਬੁਝੀ ਅੰਤਰ ਠੰਡਾ। ਜਦੋਂ ਤ੍ਰਿਸ਼ਨਾ ਦੀ ਅੱਗ ਬੁਝ ਗਈ ਨਾ, ਜਿਹੜਾ ਜੀਉ ਤਪਤ ਹੈ ਬਾਰੋ ਬਾਰ, ਤ੍ਰਿਸ਼ਨਾਲੂ ਹੋਇਆ ਤਪਦਾ ਸੀ ਅੱਗ ਦੇ ਨਾਲ, ਕਹਿੰਦੇ ਤ੍ਰਿਸ਼ਨਾ ਬੁਝੀ ਅੰਤਰ ਠੰਡਾ, ਅੰਦਰ ਠੰਡਾ ਠਾਰ ਹੋ ਗਿਆ। ਗੁਰਪੂਰੇ ਲੈ ਟੂਟਾ ਗੰਢਾ। ਜਦੋਂ ਤ੍ਰਿਸ਼ਨਾ ਬੁਝ ਗਈ, ਜਿਹੜੀ ਸੁਰਤ ਟੁੱਟੀ ਸੀ ਨਾ ਜਨਮ ਵੇਲੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਤ੍ਰਿਸ਼ਨਾ ਉਦੋਂ ਲੱਗ ਗਈ ਸੀ ਜਦੋਂ ਸੁਰਤ ਟੁੱਟੀ ਤੇ ਮਾਇਆ ਨੇ ਹੁਕਮ ਵਰਤਾਇਆ ਤੇ ਤ੍ਰਿਸ਼ਨਾ ਪ੍ਰਬਲ ਹੋ ਗਈ। ਉਹ ਜਦੋਂ ਤ੍ਰਿਸ਼ਨਾ ਬੁਝੀ, ਅੰਦਰ ਨੂੰ ਸ਼ਾਂਤ ਆਈ, ਪੂਰੇ ਗੁਰੂ ਨੇ ਟੁੱਟੀ ਸੁਰਤ ਨੂੰ ਗੰਢ ਦਿੱਤਾ ਹੈ ਔਰ ਨਾਲ ਮਿਲਾ ਲਿਆ ਤੇ ਤ੍ਰਿਸ਼ਨਾ ਬੁਝੀ ਗੁਰ ਪ੍ਰਸਾਦ, ਗੁਰੂ ਨੇ ਕਿਰਪਾ ਕਰ ਦਿੱਤੀ, ਉਹਦੀ ਕਿਰਪਾ ਦੇ ਨਾਲ ਤ੍ਰਿਸ਼ਨਾ ਬੁਝ ਗਈ। ਤੇ ਮਹਾਰਾਜ ਕਹਿੰਦੇ ਮਨ ਆਘਾਨਾ ਹਰ ਰਸੇ ਸਵਾਦ, ਮਨ ਤ੍ਰਿਪਤ ਹੋ ਗਿਆ, ਰੱਜ ਗਿਆ ਹਰੀ ਦੇ ਨਾਮ ਦੇ ਨਾਲ, ਐਨ ਅੰਦਰੋਂ ਪ੍ਰਫੁੱਲਤ ਹੋ ਗਿਆ, ਟਿਕ ਜਾਣਾ ਕੀਤਾ ਪ੍ਰਭੂ ਦੇ ਨਾਮ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਜਦੋਂ ਅੰਦਰ ਟਿਕਿਆ ਹੋਇਆ ਹੈ, ਪ੍ਰਭੂ ਦੇ ਨਾਲ ਜੁੜਿਆ ਹੈ, ਤੇ ਫੇਰ ਜਾ ਕੇ ਗੱਲ ਬਣਦੀ ਏ, ਨਹੀਂ ਤੇ ਮਨ 10 ਦਿਸ਼ਾਵਾਂ ਵਿੱਚ ਘੁੰਮਦਾ ਇੱਧਰ ਉੱਧਰ। ਔਰ ਤ੍ਰਿਸ਼ਨਾਲੂ ਹੋਇਆ ਮਨ ਦਹਿ ਦਿਸ ਚੱਲ ਚੱਲ ਭਰਮਿਆ, ਇੱਧਰ ਨੂੰ ਜਾਂਦਾ ਉੱਧਰ ਨੂੰ ਜਾਂਦਾ, ਜਿੰਨਾ ਭਟਕਦਾ ਉਨਾ ਭਰਮ ਵਿੱਚ ਮਨਮੁਖ ਭਰਮ ਭੁਲਾਇਆ, ਮਨਮੁਖ ਭਰਮ ਦੇ ਵਿੱਚ ਹੀ ਭਰਮਿਆ ਫਿਰਦਾ ਭਟਕਦਾ। ਨਿਤ ਆਸਾ ਮਨ ਚਿਤਵੈ, ਮਨ ਵਿੱਚ ਨਿਤ ਹਰ ਰੋਜ਼ ਮਨਮੁਖ ਜਿਹੜਾ ਹੈ ਨਵੀਆਂ ਇੱਛਾਵਾਂ ਪ੍ਰਗਟ ਕਰਦਾ ਹੈ। ਮਨ ਤ੍ਰਿਸ਼ਨਾ ਭੁੱਖ ਲਗਾਇਆ, ਮਨ ਦੇ ਅੰਦਰ ਤ੍ਰਿਸ਼ਨਾ ਹੈ, ਅੱਗੇ ਉਹ ਸਭ ਕੁਝ ਵਿਨਾਸ਼ ਕੀਤੀ ਜਾਂਦੀ ਏ ਤੇ ਅੰਦਰ ਭੁੱਖ ਵੱਧਦੀ ਜਾਂਦੀ ਏ। ਅਨੰਤਾ ਧਨ ਧਰ ਦੱਬਿਆ, ਅਨੰਤਾ ਬੇਅੰਤ ਧਨ ਜਿਹੜਾ ਹੈ, ਪੁਰਾਤਨ ਸਮੇਂ 'ਚ ਬੈਂਕਾਂ ਆਦਿ ਨਹੀਂ ਸੀ ਹੁੰਦੀਆਂ, ਰਾਜੇ ਮਹਾਰਾਜੇ ਧਨਾਢ ਲੋਕ ਧਨ ਜਿਹੜਾ ਇਕੱਠਾ ਕਰਕੇ ਉਹਦੀ ਸੰਭਾਲ ਕਰਦੇ ਸਨ, ਧਰਤੀ ਵਿੱਚ ਨੱਪ ਦਿੰਦੇ ਸਨ, ਉੱਪਰ ਕੋਈ ਨਿਸ਼ਾਨੀ ਲਾ ਦੇਣੀ, ਦੀਵਾਰ ਦੇ ਨਾਲ ਨੱਪ ਦੇਣਾ, ਕਿਸੇ ਕੰਧ ਨਾਲ ਜਾਂ ਦਰਵਾਜ਼ੇ ਨਾਲ ਜਾਂ ਕਿਤੇ ਹੋਰ ਜਗ੍ਹਾ, ਬਈ ਕੋਈ ਧਨ ਨੂੰ ਲੁਟੇਰਾ ਆਵੇ ਤੇ ਚੁਰਾ ਨਾ ਸਕੇ। ਮਹਾਰਾਜ ਕਹਿੰਦੇ ਬੇਅੰਤ ਧਨ ਧਰਤੀ ਵਿੱਚ ਦੱਬਿਆ, ਪਰ ਤ੍ਰਿਸ਼ਨਾ ਬੁਝਦੀ ਨਹੀਂ, ਅੱਗੇ ਵੱਧਦੀ ਜਾਂਦੀ ਏ। ਫਿਰ ਬਿਖ ਭਾਲਣ ਗਿਆ, ਜ਼ਹਿਰ ਨੂੰ ਹੋਰ ਲੱਭਣ ਤੁਰ ਪਿਆ, ਹੋਰ ਧਨ ਇਕੱਠਾ ਕਰਾਂ। ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਬਚਨ ਕੀਤੇ, ਜਨ ਨਾਨਕ ਨਾਮ ਸਲਾਹੇ ਤੂੰ, ਜਨ ਨੂੰ ਉਪਦੇਸ਼ ਦਿੰਦੇ ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਆ, ਜੀਵ ਨਾਮ ਨੂੰ ਸਲਾਹ, ਨਾਮ ਨੂੰ ਅਰਾਧ, ਬਿਨ ਨਾਵੈ ਪਚ ਪਚ ਮੁਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਨਹੀਂ ਜਪਿਆ, ਬਾਹਰ ਦਾ ਧਨ ਬੜਾ ਆ ਗਿਆ, ਧਰਮ ਨਹੀਂ ਕਮਾਇਆ, ਹਿਰਦੇ ਦੇ ਅੰਦਰ ਨਹੀਂ ਵਸਾਇਆ, ਧਰਮ ਉਤਰਿਆ ਨਹੀਂ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਹਿਰਦੇ ਦੇ ਵਿੱਚ ਧਰਮ ਨਹੀਂ ਕਮਾਇਆ, ਖੁਆਰ ਹੋਇਆ, ਬਰਬਾਦ ਹੋਇਆ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ, ਹਉ ਮਨ ਤਨ ਦੇਵਾ ਸਤਿਗੁਰੈ, ਮੈਂ ਮੇਲੇ ਪ੍ਰਭ ਗੁਣ ਤਾਸੇ। ਮੈਂ ਆਪਣੇ ਸਤਿਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਸਬੁਰਦ ਆਪਣਾ ਮਨ ਤੇ ਤਨ ਦੇ ਦੇਵਾਂ, ਕਿਉਂਕਿ ਮਨ ਤੇ ਤਨ ਦੋਨੇ ਗੁਰੂ ਦੇ ਸਪੁਰਦ ਕਰਨੇ। ਤਨ ਮਨ ਅਰਪੋ ਪੂਜ ਚੜਾਵੋ, ਸੋਈ ਨਿਰੰਜਨ ਪਾਵੋ। ਔਰ ਸਤਿਗੁਰੂ ਦੇ ਸਪੁਰਦ ਕਰਦੇ ਤਨ ਵੀ ਤੇ ਮਨ ਵੀ। ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਾ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਸੇਵਾ ਕਰਦਿਆਂ ਕਾਮਨਾਵਾਂ ਤੋਂ ਰਹਿਤ ਹੋ ਜਾਣਾ। ਤਿਸ ਕੋ ਹੋਤ ਪ੍ਰਾਪਤ ਸੁਆਮੀ, ਮਾਲਕ ਮਿਲੇਗਾ। ਮਨ ਦੇ ਰਾਮ ਲਿਆ ਹੈ ਮੋਲ। ਔਰ ਮਹਾਰਾਜ ਕਬੀਰ ਸਾਹਿਬ ਕਹਿੰਦੇ ਬਈ ਮਨ ਦੇ ਕੇ ਗੁਰੂ ਤੋਂ ਰਾਮ ਭਗਵਾਨ ਲਿਆ, ਮਨ ਉਹਨੂੰ ਦੇਤਾ, ਉਹ ਮੇਰਾ ਬਣ ਗਿਆ। ਕਿਤੇ ਕੰਚਨ ਦੇ ਨਾਲ, ਸੋਨੇ ਦੇ ਨਾਲ ਨਹੀਂ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਉਹ ਲੈ ਲੈਣਾ ਕੀਤਾ, ਹਉ ਮਨ ਤਨ ਦੇਵਾਂ ਸਤਿਗੁਰੈ, ਮੈਂ ਆਪਣੇ ਸਤਿਗੁਰੂ ਦੇ ਸਪੁਰਦ ਕਰ ਦੇਵਾਂ, ਅਰਪਿਤ ਕਰ ਦੇਵਾਂ, ਭੇਟਾ ਕਰ ਦੇਵਾਂ। ਮਨ ਵੀ ਉਹਦਾ ਤੇ ਤਨ ਵੀ ਉਹਦੇ ਸਾਹਮਣੇ ਜਿਹੜਾ ਹੈ ਧਰ ਦੇਣਾ ਕਰਾਂ, ਉਹਦੇ ਸਪੁਰਦ ਕਰ ਦਿਆਂ, ਉਹਦਾ ਹੋ ਜਾਵੇ। ਮੈਂ ਮੇਲੇ ਪ੍ਰਭ ਗੁਣ ਤਾਸੇ, ਤੇ ਮੇਰੀ ਇੱਛਾ ਕੀ ਹੈ ਸਭ ਕੁਝ ਦੇ ਕੇ ਕੀ ਚਾਹਣਾ ਹੈ? ਗੁਰੂ ਪੁੱਛੇ, ਮਨ ਵੀ ਦੇ ਦਿੱਤਾ, ਤਨ ਵੀ ਦੇ ਦਿੱਤਾ ਹੈ, ਤੇ ਔਰ ਤੂੰ ਚਾਹਣਾ ਕੀ ਹੈ? ਬਸ ਇੱਕੋ ਬੇਨਤੀ ਕਿ ਮੈਨੂੰ ਨਿਰਗੁਣ ਦੇ ਨਾਲ ਮਿਲਾ ਲਵੋ, ਗੁਣਾਂ ਦੇ ਖਜ਼ਾਨੇ ਦੇ ਨਾਲ ਮਿਲਾ ਲਵੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਔਰ ਭੇਟਾ ਦੇ ਕੇ ਤੇ ਇਹ ਮੰਗ ਹੋਵੇ, ਮਹਾਰਾਜ ਉਸ ਗੁਣ ਤਾਸੇ, ਗੁਣਾਂ ਦੇ ਖਜ਼ਾਨੇ ਵਾਹਿਗੁਰੂ ਦੇ ਨਾਲ ਮੇਰਾ ਮਿਲਾਪ ਕਰਾ ਦੇਵੋ। ਤਨ ਮਨ ਧਨ ਸਭ ਸੌਂਪ ਗੁਰ ਕੋ, ਗੁਰੂ ਨੂੰ ਸਪੁਰਦ ਗੁਰੂ ਦੇ ਕਰਕੇ। ਤੇ ਮਹਾਰਾਜ ਕਹਿੰਦੇ ਕਦੇ ਨਾ ਢੰਡੋਰਾ ਪਿੱਟਦਾ ਪਈਂ, ਮੈਂ ਜੀ ਧਨ ਵੀ ਗੁਰੂ ਨੂੰ ਦੇ ਦਿੱਤਾ, ਤਨ ਵੀ ਦੇ ਦਿੱਤਾ, ਮਨ ਵੀ ਦੇ ਦਿੱਤਾ, ਮੇਰੇ ਵਰਗਾ ਕੌਣ? ਕਹਿੰਦੇ ਨਹੀਂ, ਫੇਰ ਵੀ ਅੱਗੇ ਝੁਕ ਜਾਈਂ ਤੇ ਹੁਕਮ ਮੰਨਿਆ ਸੁਖ ਪਾਈਐ, ਹੁਕਮ ਮੰਨਿਆ ਪਾਈਐ, ਉਹਦਾ ਹੁਕਮ ਮੰਨੇਗਾ।
ਤਾਂ ਪ੍ਰਾਪਤੀ ਹੋਣੀ। ਜੇ ਸਭ ਕੁਝ ਦੇ ਵੀ ਦਿੱਤਾ ਨਾ ਤੇ ਹੁਕਮ ਨਹੀਂ ਮੰਨਿਆ ਤੇ ਪੱਲੇ ਕੁਝ ਨਹੀਂ ਪੈਣਾ। ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਹੁਕਮ ਦੇ ਅੰਦਰ ਚੱਲ ਉਹਦੇ ਫੇਰ ਵੀ, ਔਰ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਨੂੰ ਮੰਨ, ਤੇ ਹੁਕਮ ਨੂੰ ਮੰਨੇਗਾ ਤੇ ਬੇੜਾ ਪਾਰ ਹੋਣਾ ਹੀ। ਧੰਨ ਧੰਨ ਗੁਰੂ ਵੱਡ ਪੁਰਖ ਹੈ, ਤਨ ਕਰਕੇ ਮਨ ਕਰਕੇ ਸਤਿਗੁਰੂ ਸਰੂਪ ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਅਮਰਦਾਸ ਮਹਾਰਾਜ ਸਰਗੁਣ ਸਰੂਪ, ਉਹ ਧੰਨਤਾ ਦੇ ਯੋਗ ਨੇ, ਵੱਡੇ ਨੇ, ਗੁਰੂ ਨੇ, ਔਰ ਅੰਧਕਾਰ ਨੂੰ ਕੱਟਣ ਵਾਲੇ ਤੇ ਵੱਡ ਪੁਰਖ ਸਰਬ ਵਿਆਪਕ ਨਿਰਗੁਣ ਰੂਪ ਕਰਕੇ ਹੈ। ਮੈਂ ਦੱਸੇ ਹਰ ਸਾਬਾਸੇ, ਮੇਰੇ ਤੇ ਕਿਰਪਾ ਕਰਕੇ ਮੈਨੂੰ ਇਹ ਵਡਿਆਈ ਬਖਸ਼ਿਸ਼ ਕਰਨ, ਕਿਰਪਾ ਕਰਨ, ਮੈਨੂੰ ਇਹ ਸੂਝ ਬਖਸ਼ਿਸ਼ ਕਰਨ ਕਿ ਮੈਨੂੰ ਨਿਰਗੁਣਾ ਦੇ ਬਾਬਤ ਸਮਝਾਉਣ, ਸੋਝੀ ਦੇਣ, ਦੱਸਣ ਉਹਦੀ ਬਾਬਤ, ਉਹਦੀ ਵਿਚਾਰ, ਉਹਦੇ ਨਾਲ ਮਿਲਿਆ ਕਿਵੇਂ ਜਾਣਾ ਹੈ। ਮਹਾਰਾਜ ਕਿਰਪਾ ਕਰਦੇ ਨੇ। ਵੱਡ ਭਾਗੀ ਹਰ ਪਾਇਆ, ਜਨ ਨਾਨਕ ਨਾਮ ਵੇਗਾਸੇ। ਮਹਾਰਾਜ ਕਹਿੰਦੇ ਫਿਰ ਵੱਡਿਆਂ ਭਾਗਾਂ ਵਾਲਿਆਂ ਨੇ, ਵੱਡਭਾਗੀ ਗੁਰਸਿੱਖ ਨੇ, ਗੁਰੂ ਰਾਮਦਾਸ ਸਾਹਿਬ ਕਹਿੰਦੇ ਹਰ ਪਾਇਆ, ਹਰੀ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਜਨ ਨਾਨਕ ਨਾਮ ਵਿਗਾਸੇ। ਮਹਾਰਾਜ ਗੁਰੂ ਰਾਮਦਾਸ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਨੇ, ਉਹ ਜਨ ਜਿਹੜੇ ਵੱਡਿਆਂ ਭਾਗਾਂ ਵਾਲੇ ਨੇ, ਉਹਨਾਂ ਨੇ ਪਾਇਆ ਕਿਵੇਂ ਆ, ਪ੍ਰਾਪਤੀ ਕਿਵੇਂ ਹੋਈ ਆ ਨਿਰਗੁਣ।